Bye bye, bye bye, bye bye, bye bye.
ਲੋ ਗਾਇਸ, ਫਤਿਹ ਚੱਲੇਗਾ ਅੱਜ trip ਤੇ ਸਾਹਿਲ ਦੇ ਨਾਲ। ਦੋ ਜਣੇ ਚੱਲੇ ਨੇਗੇ, ਸਕੂਲ trip ਹੈਗੀ ਇਹਨਾਂ ਦੀ ਤੇ ਜਾ ਰਹੇ ਨੇਗੇ। ਉਹ ਖੜੇ ਦੇਖ ਰਹੇ ਨੇਗੇ। <laughs> ਬਾਏ ਬਾਏ। ਉਧਰ ਗੁਰਲੀਨ ਖੜੀ ਦੇਖ ਰਹੀ ਹੈਗੀ। ਉਹ ਚੜਿਆ ਪਿਆ ਪੂਰਾ trip ਤੇ ਜਾਂਦਾ। ਇਹਨਾਂ ਨੂੰ ਮੈਂ ਸਕੂਲ ਛੱਡਣ ਜਾ ਰਿਹਾ, ਉਹ ਤਾਂ ਇਹੀ ਦੱਸਣਗੇ ਆ ਕੇ ਵੀ ਕਿੱਥੇ ਕਿੱਥੇ ਗਏ ਸੀਗੇ। ਪਹਿਲਾਂ ਇਹਨਾਂ ਨੂੰ ਜਾ ਆਉਣ ਦੇ, ਇਹਨਾਂ ਨੂੰ ਸਕੂਲ ਛੱਡਣ ਜਾ ਰਿਹਾ ਹੁਣ ਮੈਂ। ਜਦੋਂ ਇਹ ਆ ਗਏ ਘਰੇ, ਫਿਰ ਇਹਨਾਂ ਤੋਂ ਪੁੱਛਾਂਗੇ ਵੀ ਕਿੱਥੇ ਕਿੱਥੇ ਘੁੰਮ ਕੇ ਆਏ ਨੇਗੇ। ਠੀਕ ਹੈ ਫਤਿਹ, ਕਿੰਨੀ ਕੁ ਐਕਸਾਈਟਮੈਂਟ ਆ ਤੈਨੂੰ?
ਹੈਗੀ ਆ।
ਬੋਲ ਕੇ ਦੱਸ ਉੱਚੀ।
ਓਹੋ, ਜ਼ੂ ਚ ਜਾਊਗਾ ਇੱਕ ਚੌਕੀਦਾਨੀ, ਇੱਕ ਚੌਕੀਦਾਨੀ ਚ ਜਾਵਾਂਗੇ, ਚੌਕੀਦਾਨੀ ਚ ਆਪਾਂ ਖਾਵਾਂਗੇ। ਜ਼ੂ ਚ ਆਪਾਂ ਨਾ ਐਨੀਮਲਸ ਨੂੰ ਦੇਖਾਂਗੇ, ਉਹਦੇ ਬਾਰੇ ਦੱਸਣਗੇ। ਹੋਰ ਕੀ, ਉੱਥੇ ਖਾਣਾ ਵੀ ਖਵਾਉਣਗੇ।
ਚਲੋ ਗੁਰਲੀਨ ਨੂੰ ਕਰਦੇ ਬਾਏ ਬਾਏ, ਉਹ ਖੜੀ ਦੇਖਦੀ ਆ।
ਬਾਏ ਬਾਏ। ਕਹਿੰਦੇ ਮੈਨੂੰ ਵੀ ਲੈ ਜਾਓ।
ਬਾਏ ਬਾਏ ਕਰ ਦੋ ਉਹਨਾਂ ਨੂੰ।
ਹਾਂ, ਬਾਏ ਬਾਏ, ਬਾਏ। ਸਾਨੂੰ ਅੰਦਰ ਤੱਕ ਛੱਡਣਾ ਪਊਗਾ।
ਅੱਛਾ, ਵਧੀਆ ਇੰਜੋਏ ਕਰਿਓ ਉੱਥੇ। ਮੈਂ ਕਿਹਾ ਸ਼ਰਾਰਤ ਨਹੀਂ ਕਰਨੀ ਕੋਈ।
ਪਿੱਛੇ ਬੈਠ।
ਮੁੰਡੇ, ਸ਼ਰਾਰਤ ਨਹੀਂ ਕਰਨੀ ਕੋਈ।
ਹਾਂ।
ਠੀਕ ਆ।
A few moments later.
ਲਓ ਜੀ ਗਾਇਸ, ਬੱਚਿਆਂ ਨੂੰ ਛੱਡਤਾ ਸਕੂਲ ਤੇ ਬੜਾ ਐਕਸਾਈਟਡ ਹੋ ਕੇ ਗਏ ਨੇਗੇ। ਹੁਣ ਆਉਂਦਿਆਂ ਨੂੰ ਦੇਖੋ ਵੀ ਕਿੱਦਾਂ ਆਉਂਦੇ ਨੇਗੇ, ਥੱਕ ਕੇ ਆਉਂਦੇ ਨੇ। ਵੈਸੇ ਖੁਸ਼ ਹੀ ਹੋਣਗੇ, ਬੱਚੇ ਕਾਫੀ ਸੀਗੇ ਸਾਰੇ ਇਹ ਸਕੂਲ ਦੇ, ਇਹਨਾਂ ਦੇ ਨਾਲ ਦੇ ਦੋਸਤ ਮਿੱਤਰ ਸਾਰੇ ਨੇਗੇ। ਤੇ ਚਲੋ ਜਦੋਂ ਹੁਣ ਆਉਣਗੇ ਉਦੋਂ ਮਿਲਾਉਣੇ ਆ ਤੁਹਾਨੂੰ ਇਹਨਾਂ ਨਾਲ ਤੇ ਨਾਲੇ ਸੁਣਦੇ ਆ ਇਹਨਾਂ ਤੋਂ ਵੀ ਕੀ ਕੁਝ ਕਰਕੇ ਆਏ ਨੇਗੇ, ਕਿ ਪਹਿਲੀ ਵਾਰ ਗਿਆ ਫਤਿਹ ਤੇ ਦੇਖਦੇ ਆਂਗੇ ਵੀ ਇਹਦਾ ਕੀ ਐਕਸਪੀਰੀਅੰਸ ਹੁੰਦਾਗਾ, ਪੁੱਛਦੇ ਫਿਰ ਇਹ ਤੋਂ ਆਏ ਤੋਂ। ਲਓ ਜੀ, ਛੱਡ ਕੇ ਆ ਗਿਆ ਫਤਿਹ ਨੂੰ। ਆ ਜਾ ਭੱਜਿਆ ਗੋਲੀ ਬਣਿਆ ਉਹ ਤਾਂ।
ਪਿੱਛੇ ਮੁੜ ਕੇ ਦੇਖਿਆ ਨਹੀਂ ਹੋਣਾ ਵੀ ਕਿੱਧਰ ਨੂੰ ਜਾ ਰਿਹਾ।
ਮੈਂ ਤਾਂ ਇਹ ਗੱਡੀ 'ਚ ਉਤਰਿਆ ਵੀ ਨਹੀਂ ਸੀ, ਆਪ ਉਤਰ ਕੇ ਦੋ ਜਣੇ ਭੱਜ ਲਏ, ਪਤਾ ਨਹੀਂ ਕੌਣ ਸੀ ਉਹਨਾਂ ਦੇ ਨਾਲ ਦਾ, ਇੱਕ ਹੋਰ ਦੋਸਤ ਉਹਨਾਂ ਦਾ।
ਹਾਂ, ਮਿਲ ਗਿਆ ਬਸ।
ਉਹ ਮਿਲ ਗਿਆ, ਉਹ ਜਾਂਦਾ ਸੀ ਮੂਹਰੇ ਮੂਹਰੇ, ਫਿਰ ਤਾਂ ਉਹਨਾਂ ਦੇ ਪਿੱਛੇ ਪਿੱਛੇ ਹੋ ਲਿਆ, ਫੇਰ ਨਹੀਂ ਪੁੱਛਿਆ ਵੀ ਸਤਿ ਸ੍ਰੀ ਅਕਾਲ ਜਾਂ ਬਾਏ ਬਾਏ, ਕੁਛ ਨਹੀਂ ਕਰਿਆ, ਉਹ ਤਾਂ ਭੱਜ ਲਿਆ।
ਅੱਛਾ, ਉੱਤਰ ਸਾਰਾ।
ਖਾਸੇ ਜਵਾਕ ਆਏ ਬੈਠੇ ਸੀਗੇ, ਬਾਕੀ ਆ ਰਹੇ ਸੀ ਕੁਛ। ਹਾਂ, ਮੈਂ ਵੀ ਰੋਟੀ ਰੂਟੀ ਖਾ ਕੇ ਹੁਣ ਆਪਣਾ ਜਾਣਾ ਡਿਊਟੀ ਤੇ, ਫਿਰ ਜਦੋਂ ਫਤਿਹ ਆ ਗਿਆ ਉਦੋਂ ਤੁਹਾਨੂੰ ਮਿਲਾਉਣੇ ਉਹਦੇ ਨਾਲ, ਪੁੱਛਦੇ ਆ ਫਿਰ ਉਹ ਤੋਂ ਵੀ ਕੀ ਕੁਛ ਕਰਕੇ ਆਇਆ, ਕਿਵੇਂ ਦਾ ਰਿਹਾ ਉਹਦਾ trip।
Deck the halls with boughs of holly, fa la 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 la. 'Tis the season to be jolly, fa la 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 la.
Don we now our gay apparel, la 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 la. Troll the ancient Yuletide carol, la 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 la. See the blazing Yule before us, fa la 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 la. Strike the harp and join the chorus.
La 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 la. Follow me. While I tell of Yuletide treasure. La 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 la. Cast away the old year passes. La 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 la. Hail the new year, lads and lasses. La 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 la. Sing we joyous all together. La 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 la. Heedless of the wind and weather. La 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 la.
ਤੇ ਇੱਧਰ ਏਸੀ ਦੀ ਸਰਵਿਸ ਹੋ ਰਹੀ ਹੈ ਜੀ ਅੱਜ ਆਪਣੇ। ਹੋਰ ਬੈਠਿਆ ਨਹੀਂ ਜਾਂਦਾ ਸੀ ਦੂਏ ਕਮਰੇ 'ਚ।
ਬੈਠਾ ਨਹੀਂ ਜਾਂਦਾ ਸੀ ਦੂਜੇ ਕਮਰੇ 'ਚ ਆਪਣੇ।
ਲਓ ਜੀ, ਫਤਿਹ ਆ ਗਿਆ, ਥੱਕਿਆ ਪਿਆ, ਬੇਵਾ ਹੋਈ ਪਿਆ, ਹੁਣ ਆਇਆਗਾ। ਟਾਈਮ ਕੀ ਹੋ ਗਿਆ? 8:45 ਹੋ ਗਏ, 8:45 ਵਜੇ ਆਇਆ। ਇੱਧਰ ਸਾਡੇ ਆ ਚੱਲ ਰਹੀ ਹੈ ਤਰਬੂਜ ਪਾਰਟੀ, ਪਾਰਟੀ, ਪਾਰਟੀ। ਹੈਂ, ਦੱਸ ਫਤਿਹ, ਕਿਵੇਂ ਸੀਗਾ?
ਵਧੀਆ ਸੀ।
ਹੈਂ?
ਵਧੀਆ ਸੀ।
ਵਧੀਆ ਸੀ। ਕੀ ਘੁੰਮਿਆ ਫਿਰਿਆ?
ਦੱਸ ਤਾਂ ਦਿੱਤਾ ਸੀ।
ਕੀ ਦੱਸਤਾ?
ਜ਼ੂ 'ਚ ਜਾ ਕੇ ਆਇਆ ਸੀ।
ਜ਼ੂ 'ਚ ਜਾ ਕੇ ਆਇਆ, ਮਜ਼ਾ ਆਇਆ ਪੂਰਾ?
ਹਾਂ।
ਹਾਏ ਹਾਏ, ਤਾਂ ਬਾਹਲੀ ਬੇਵਾਹ ਹੋਈ ਪਈ ਲੱਗਦੀ ਹੈ ਮੈਨੂੰ। ਇੰਨਾ ਥੱਕ ਗਿਆ ਹੈਂ?
ਕੀ ਖਾਧਾ ਉੱਥੇ?
ਘੁੰਮਣਾ ਹੀ ਸੀ, ਉਹ 'ਚ ਥੱਕਣ ਦੀ ਗੱਲ ਆ।
ਹੈਂ? ਰੋਟੀ ਖਾਧੀ ਤੀ? ਮਜ਼ਾ ਆਇਆ ਪੂਰਾ? ਹੈਂ? ਚਲ ਵਧੀਆ ਜੀ। ਮੈਂ ਵੀ ਖਾਊਂਗੀ ਜੀ ਤਰਬੂਜ ਤਾਂ।
ਉਹਦੇ ਮੈਂ ਵੀ ਖਾਊਂਗੀ।
ਹੂੰ।
ਸਾਰੇ ਖਾਣਗੇ।
ਤੂੰ ਵੀ ਖਾਏਂਗੀ?
ਸਾਰਿਆਂ ਨੂੰ ਚੀਰ ਰਹੇ।
ਚੀਰ ਲਓ, ਚੀਰ ਲਓ। ਰੋਟੀ ਲਿਆਵਾਂ? ਭੁੱਖ ਲੱਗੀ ਹੋਈ ਆ? ਲਿਆਉਣੀ ਆ।
ਨਹੀਂ ਹੋਣਾ।
ਭੁੱਖ ਲੱਗੀ ਪਈ ਆ, ਤਾਂ ਉੱਥੇ ਖਾਧਾ ਹੀ ਨਹੀਂ ਹੋਣਾ ਚਾਅ ਚ। ਪੱਕਾ ਨਹੀਂ ਕੁਛ ਖਾਧਾ ਹੋਣਾ, ਤਾਂ ਹੀ ਤਾਂ ਐਨਰਜੀ ਬਿਲਕੁਲ ਲੋ ਹੈਗੀ।
ਇਹਦਾ ਹੀ ਆ।
ਹਾਂ।
ਖਵਾਇਆ ਸੀ
ਤੈਂ ਖਾਧਾ ਹੀ ਨਹੀਂ ਪਰ।
ਖਾਣੇ।
ਨਾ।
ਤੂੰ ਖਾ ਲੈ।
ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਸੀ ਵੀ ਫਤਿਹ ਨੇ ਕੁਛ ਨਹੀਂ ਖਾਣਾ।
ਘੁੰਮ ਕੇ ਕੀ ਕੁਛ ਦੇਖਿਆ, ਕੀ ਕੁਛ ਦੱਸਤਾ ਸੀ ਸਾਨੂੰ ਕੁਛ? ਤੂੰ ਤਾਂ ਆ ਕੇ ਐਂ ਡਿੱਗ ਗਿਆ। ਸਾਨੂੰ ਤਾਂ ਦੱਸ ਦੇ ਕੁਛ, ਕਿੱਥੇ ਗਏ, ਕੀ ਕਰਿਆ, ਕੀ ਚੀਜ਼ ਵਧੀਆ ਲੱਗੀ, ਕੀ ਚੀਜ਼ ਵਧੀਆ ਨਹੀਂ ਲੱਗੀ।
ਸੀ।
ਹੂੰ।
ਹੋਰ ਕੀ ਸੀ?
ਐਨੀਮਲ ਦੇਖੇ, ਨੱਚੇ ਵੀ ਗੱਡੀਆਂ 'ਚ, ਵੈਨਾਂ 'ਚ, ਹੈਂ? ਨੱਚਦੇ ਟੱਪਦੇ ਵੀ ਗਏ। ਹਾਂ, ਤਾਂ ਹੀ ਭੰਗੜਾ ਪਾਇਆ। ਅਸੀਂ ਦੇਖ ਲਿਆ ਸੀ, ਸਾਡੇ ਲਈ ਪਹੁੰਚ ਗਿਆ ਸੀ ਵੀਡੀਓ ਤੇਰੀਆਂ। ਭੰਗੜਾ ਪਾਉਣ ਲੱਗਿਆ ਵੇ, ਤਾਂ ਹੀ ਥੱਕਿਆ ਪਿਆ ਹੋਣਾ, ਤਾਂ ਹੀ ਤਾਂ ਬੇਵਾ ਹੋ ਗਿਆ।
ਖਾਣਾ ਦੇ ਦੇ ਭਾਈ ਹੁਣ ਤੈਨੂੰ।
ਹੋਰ ਖਾਣਾ ਲਿਆਉਣੀ ਆ ਜੀ ਮੈਂ।
ਚਲੋ ਗਾਇਸ, ਇਹਨੂੰ ਖਵਾ ਪਿਆ ਕੇ ਹੁਣ ਇਹਨੂੰ ਤਾਂ ਕਰਵਾਈਏ ਆਰਾਮ। ਥੱਕਿਆ ਪਿਆ ਗਿਆ, ਜਮੀ ਬੇਵਾਹ ਹੋਈ ਪਈ ਹੈਗੀ। ਕੁਝ ਵੀ ਨਹੀਂ ਦੱਸਿਆ ਹਾਲੇ ਤਾਂ ਸਾਨੂੰ ਵੀ ਕਿੱਥੇ ਜਾ ਕੇ ਆਇਆ, ਕੀ ਕਰਕੇ ਆਇਆ, ਕੀ ਇੰਜੋਏ ਕੀਤਾ। ਦੇਖੋ ਹਾਲ ਇਹਦੇ।
ਦੱਸੂਗਾ ਬਸ।
ਸਾਨੂੰ ਪਤਾ ਹੀ ਸੀਗਾ ਹਨਾ ਵੀ ਐਂ ਹੋਊਗਾ, ਥੱਕਿਆ ਹਾਰਿਆ ਹੋਊਗਾ ਵੀ।
ਹਾਂ। ਇਹ ਨਾ ਝੱਲ ਨਹੀਂ ਸਕਦਾ ਹੈਗਾ ਤੋਰਾ ਫੇਰਾ।
ਇੰਨਾ ਤੁਰਦਾ ਫਿਰਦਾ ਨਹੀਂ ਹੈਗਾ, ਤੁਹਾਨੂੰ ਪਤਾ, ਕਿਉਂਕਿ ਅਸੀਂ ਗਏ ਸੀਗੇ ਜੂ 'ਚ ਛੱਤਬੀੜ, ਉਦੋਂ ਵੀ ਬਸ ਇਹਦੀ ਬੇਵਾਹ ਸੀਗੀ ਪਿਆ। ਕੁਛ ਗਰਮੀ ਹੈਗੀ, ਗਰਮੀ ਕਰਕੇ ਬੱਚੇ ਤੰਗ ਬਹੁਤ ਹੁੰਦੇ ਨੇ ਗਰਮੀ 'ਚ।
5, 5:30 ਵਜੇ।
ਸਵੇਰ ਦਾ ਵੀ ਸਾਜਰੇ ਤੇ ਗਿਆ ਹੋਇਆ ਉਸ ਕਰਕੇ। ਇਹਨੇ ਤਾਂ ਕੁਝ ਦੱਸਣਾ ਨਹੀਂ ਹੈਗਾ, ਤੁਹਾਨੂੰ ਪਤਾ ਹੀ ਹੈਗਾ ਇਹਦਾ। ਤੇ ਕੱਲ ਨੂੰ ਇਹ ਤੋਂ ਪੁੱਛਾਂਗੇ ਆਪਾਂ ਜਦੋਂ ਥੋੜਾ ਜਿਹਾ ਐਨਰਜੀ ਦੇ ਵਿੱਚ ਹੋਇਆ। ਅੱਜ ਦਾ ਜਿਹੜਾ ਬਲੌਗ ਹੁਣ ਇਹਨੂੰ ਖਤਮ ਕਰ ਦਾਂਗੇ। ਤੁਹਾਨੂੰ ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਔਰ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕੱਲ ਨੂੰ ਮਿਲਦੇ ਆ ਫਿਰ ਤੁਹਾਨੂੰ ਆਪਾਂ ਨਵੇਂ ਬਲੌਗ 'ਚ। ਤੱਕ ਵਾਸਤੇ bye bye.
Bye, good night, bye.